ਹਰ ਬਾਣੀ ਦਾ ਵਿਸ਼ਾ ਹੈ ਕਿ ਕੇਵਲ ਇਸ਼ਟ ਅਕਾਲ ਪੁਰਖ ਦਾ ਮੰਨਣਾ ਤੇ ਜੇ ਸਰੀਰ 'ਚ ਪ੍ਰਗਟ ਹੋਏ ਉਹਦਾ ਸਤਿਕਾਰ ਕਰਨਾ। ਪਹਿਲਾਂ ਮੇਰੇ ਵੀਰ ਜੀ ਨੇ ਕੋਈ ਕਸਰ ਨਹੀਂ ਛੱਡੀ, ਨਿਸ਼ਾਨ ਸਾਹਿਬ ਦੇ ਬਾਰੇ ਵੀ ਸਭ ਕੁਝ ਦੱਸਤਾ, ਪਰਮੇਸ਼ਰ ਦੇ ਆਉਣ ਦੀਆਂ ਪੇਸ਼ੀਨਗੋਈਆਂ ਵੀ ਦੱਸਤੀਆਂ, ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹ ਅਕਾਲ ਪੁਰਖ ਆਇਆ। ਪਹਿਲਾਂ ਮੈਂ ਸਤਿਕਾਰ ਕਰਾਂ, ਸਤਿਕਾਰ ਤਾਂ ਮੈਂ ਕਰ ਨਹੀਂ ਸਕਦਾ, ਮੇਰੀ ਜਿਹਵਾ ਇੰਨੀ ਕੰਮ ਨਹੀਂ, ਨਾ ਮੈਂ ਸੰਗਤ ਦਾ ਕਰ ਸਕਦਾ, ਮੈਂ ਆਪਣੇ ਕਿਸੇ ਚੀਜ਼ ਦਾ ਸਤਿਕਾਰ ਨਹੀਂ ਕਰ ਸਕਦਾ, ਹੋ ਹੀ ਨਹੀਂ ਸਕਦਾ ਜਿੰਨਾ ਪਰਉਪਕਾਰ ਪਰਮੇਸ਼ਰ ਕਰ ਗਿਆ। ਉਹ ਪਹਿਲਾਂ ਸਤਿਕਾਰ ਕਰਾਂ ਉਸ ਗੋਬਿੰਦ ਮਾਹੀ ਦਾ ਜਿਨੇ ਇਹ ਗੋਬਿੰਦ ਦੀ ਸਿੱਖੀ ਆ। ਇਹ ਸਿੱਖੀ ਕਿਸ ਤਰ੍ਹਾਂ ਬਣੀ ਆ? ਬੰਦ ਬੰਦ ਕਟਾ ਕੇ, ਚਰਖੜੀਆਂ ਚੜ੍ਹਾ ਕੇ, ਦੇਬਾਂ ਵਿੱਚ ਪਵਾ ਕੇ, ਉਹ ਪੁੱਠਿਆਂ ਲਟਕਾ ਕੇ, ਕਿਤੇ ਸਿਰ ਲੁਹਾ ਕੇ ਇਹ ਸਿੱਖੀ ਬਣੀ ਆ। ਸਿੱਖੀ ਬਣਨ ਤੋਂ ਬਾਅਦ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਉਸ ਗੋਬਿੰਦ ਪਾਤਸ਼ਾਹ ਦੇ ਪਿੱਛੇ ਪਿੱਛੇ ਪਹਿਲਾਂ ਨਮਸਕਾਰ ਕਰ ਲਵਾਂ। ਉਹਨਾਂ ਨੇ ਕਿਹਾ, ਹੇ ਗੋ ਹੇ ਅਕਾਲ ਪੁਰਖ ਪਿਤਾ ਜੀਓ, ਕਿਸੇ ਨੇ ਇੱਕ ਦਿਨ ਮੰਨਿਆ, ਦੋ ਦਿਨ ਮੰਨਿਆ, ਇਹ ਸਾਰਿਆਂ ਦਾ ਹੀ ਲੇਖ ਦੇ ਦੇ ਜੋ ਅੱਜ ਲੇਖ ਪਰਮੇਸ਼ਰ ਜੀ ਨੇ ਦਿੱਤਾ। ਮੇਰੀ ਜਿਹਵਾ ਨਹੀਂ ਇੰਨੀ ਕੰਮ ਕਰ ਸਕਦੀ ਮੈਂ ਮੈਂ ਤੁਹਾਡਾ। ਉਦੋਂ ਬਾਅਦ ਇਸ ਜਾਮੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਜੋ ਪਿਤਾ ਜੀ ਨੇ ਸਾਨੂੰ ਸਤਿਕਾਰ ਬਖਸ਼ਿਆ, ਉਹ ਸਤਿਕਾਰ ਬਖਸ਼ਿਆ ਛੱਬੀ ਪੋਹ। ਉਹਨਾਂ ਕਿਹਾ, ਅੱਜ ਮੈਂ ਕਿਸੇ ਨੂੰ ਗੁਰਮੁਖ ਨਹੀਂ ਕਹਾਂਗਾ, ਸੰਤ ਨਹੀਂ ਕਹਾਂਗਾ, ਕੋਈ ਸੂਫੀ ਨਹੀਂ ਕਹਾਂਗਾ, ਤੁਸੀਂ ਉਹ ਭਗਤ ਜੇ ਜਿਹਨੇ ਭਗਵਾਨ ਨੇ ਬਣਾਏ। ਇਹ ਕਿਹਨੇ ਸਤਿਕਾਰ ਕੀਤਾ? ਭਗਵਾਨ ਨੇ ਸਤਿਕਾਰ ਕੀਤਾ, ਅਕਾਲ ਪੁਰਖ। ਮਾਫ ਕਰਨਾ, ਮੈਂ ਸਵੇਰੇ ਸਵੇਰੇ ਘਰੋਂ ਚੱਲਿਆ, ਅੱਗੇ ਮੇਰਾ ਇੱਕ ਵੀਰ ਸੀ, ਪੜੋਸੀ ਸੀਗਾ, ਉਹ ਮਿਲਿਆ, ਦੋ ਗੱਲਾਂ। ਉਹ ਆਂਦਾ ਜੀ ਮੇਰਾ ਪਿਤਾ ਜੀ ਮਾਸਟਰ ਲੱਗੇ ਆ ਤਾਂ ਮੈਨੂੰ ਦੋ ਗੱਲਾਂ ਦੱਸੀਆਂ ਨਾ। ਉਹਨੇ ਕਿਹਾ ਜਾਂ ਗਿਆਨ ਮਿਲਦਾ ਗ੍ਰੰਥ ਪੜ੍ਹਿਆ, ਜਾਂ ਗਿਆਨ ਮਿਲਦਾ ਕਿਸੇ ਵੱਡਿਆਂ ਵਡੇਰਿਆਂ ਦੀ ਸਿੱਖਿਆ ਲਿਆ। ਇਹ ਦੋ ਗੱਲਾਂ ਸੁਣਾਈਆਂ। ਅੱਜ ਮੈਨੂੰ ਉਹੀ ਗੱਲਾਂ ਥੋੜ੍ਹੀਆਂ ਯਾਦ ਕਰਕੇ ਮੈਨੂੰ ਇਸ ਵਿਸ਼ੇ ਤੇ ਚੱਲਣਾ ਪੈ ਗਿਆ। ਅੱਜ ਵੀਰ ਜੀ ਇਹ ਜੋ ਸਤਿਕਾਰ ਹੈ, ਵੇਦ ਕਤੇਬ ਮਤ ਕੋ ਝੂਠੇ ਝੂਠਾ ਜੋ ਨਾ ਵਿਚਾਰੇ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਪਿੱਛੇ ਤੋਂ ਲੈ ਕੇ ਰਾਮ ਤੋਂ ਲੈ ਕੇ ਕ੍ਰਿਸ਼ਨ ਕਾਹਨ ਤੋਂ ਲੈ ਕੇ ਹਜ਼ਰਤ ਮੁਹੰਮਦ ਸਾਹਿਬ ਤੋਂ ਲੈ ਕੇ ਕਿੰਨੀ ਵਡਿਆਈ ਕੀਤੀ, ਔਰ ਇੱਥੋਂ ਤੱਕ ਜੇ ਸਾਹਿਬਾਂ ਨੇ ਬਚਨ ਵੀ ਚਾਰ ਨਾ ਕਰਨਾ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਾਣਿਆ ਕਿ ਉਹਨਾਂ ਨੂੰ ਇੰਨਾ ਵਡਿਆ ਕੇ ਸਤਿਕਾਰ ਕਰਨਾ ਸਾਨੂੰ ਸੁਸ਼ੋਭਿਤ ਕੀਤਾ, ਸਿਖਾਇਆ। ਮੈਨੂੰ ਉਹ ਵੀਰ ਦਾ ਸਵੇਰ ਵਾਲੇ ਦਾ ਬਚਨ ਯਾਦ। ਅੱਜ ਸਾਨੂੰ ਠੀਕ ਹੈ, ਮੈਂ ਵਿਸ਼ਾ ਮੇਰਾ ਜਿਹੜਾ ਬਾਣੀ ਦਾ ਹੈ ਉਹ ਚੱਲੇਗਾ, ਅਕਾਲ ਪੁਰਖ ਨੂੰ ਕੇਵਲ ਇਸ਼ਟ ਮੰਨਣਾ, ਪਰ ਸਤਿਕਾਰ ਜੋ ਹੈ ਆਪਣੀ ਜਗ੍ਹਾ ਹੈ। ਅੱਜ ਅਸੀਂ ਪਿਛਲਿਆਂ ਸੰਸਕਾਰਾਂ ਨੂੰ ਵੀ ਨਹੀਂ ਭੁੱਲਣਾ, ਕਿਉਂਕਿ ਮਹਾਰਾਜ ਸ਼ੇਰ ਸਿੰਘ ਜੀ ਜੇ ਘੁਵਿੰਡ ਦੇ ਵਿੱਚ ਆ ਪ੍ਰਗਟ ਹੋਏ ਆ, ਸੰਤ ਮਣੀ ਸਿੰਘ ਜੀ ਆਏ, ਉਹਨਾਂ ਦਾ ਸਤਿਕਾਰ ਵੀ ਨਹੀਂ ਆਪਾਂ ਭੁੱਲ ਸਕਦੇ। ਸੱਤ ਅੱਠ ਮਣ ਲਿਖਤ ਲਿਖਣੀ, ਪਿੱਠ 'ਚ ਪਾਗ ਪੈ ਜਾਣੀ, ਸੰਗਰੂਰ ਦੀਆਂ ਚੱਕੀਆਂ ਪੀਹਣੀਆਂ। ਅੱਜ ਅਸੀਂ ਕਿਉਂ ਨਾ ਆਖੀਏ ਸਤਿਕਾਰ ਨਹੀਂ ਕੀਤਾ। ਮੈਂ ਕੱਲੇ ਕੱਲੇ ਵੀਰ ਦਾ ਸਤਿਕਾਰ ਕਰਦਾ ਜਿਨ੍ਹਾਂ ਦੇ ਵਿੱਚ ਮੈਂ ਬੈਠਾ, ਆਪਣੇ ਸੱਚੇ ਪਾਤਸ਼ਾਹ ਦਾ ਸਤਿਕਾਰ ਕਰਦਾ ਜਿਨ੍ਹਾਂ ਦੇ ਮੈਂ ਚਰਨਾਂ ਦੇ ਵਿੱਚ ਬੈਠਾ, ਪਿਛਲਿਆਂ ਵੱਡਿਆਂ ਦਾ ਸਤਿਕਾਰ ਕਰਦਾ ਕਿਉਂਕਿ ਉਹਨਾਂ ਦੇ ਵਿੱਚ ਪਤਾ ਨਹੀਂ ਕੀ ਗੁਣ ਸੀ, ਮੇਰੇ 'ਚ ਤਾਂ ਸ਼ਾਇਦ ਕੋਈ ਵੀ ਨਹੀਂ ਹੈਗਾ। ਇਸ ਕਰਕੇ ਮਾਫ ਕਰਨਾ ਜੀ, ਸਭ ਤੋਂ ਵੱਡੀ ਗੱਲ ਸਤਿਕਾਰ ਹੀ ਹੈ ਤੇ ਕੇਵਲ ਕੇਵਲ ਇਸ਼ਟ ਅਕਾਲ ਪੁਰਖ ਦਾ ਹੈ। ਇਹ ਸਾਰਾ ਕੁਝ ਸੱਚੇ ਪਾਤਸ਼ਾਹ ਜੀ ਮੁਖਾਰਬਿੰਦ ਲਿਖਾ ਗਏ ਆ। ਸੋ ਵੀਰ ਜੀ ਮਾਫ ਕਰਨਾ, ਮੈਂ ਇੰਨਾ ਕੋਈ ਪੜ੍ਹਿਆ ਵੀ ਨਹੀਂ, ਮੈਂ ਗਿਆਨੀ ਵੀ ਨਹੀਂ ਆ, ਪਰ ਇਹਦੇ ਵਿੱਚ ਇੱਕ ਚੀਜ਼ ਆਈ ਹੈ। ਕੁਝ ਵਿਸ਼ਾ ਇਸ ਤਰ੍ਹਾਂ ਹੀ ਚੱਲਦਾ ਵੀਰ ਜੀ, ਜਦੋਂ ਪਰਮੇਸ਼ਰ ਆਉਂਦਾ ਉਹ ਆਪਣੇ ਭਗਤਾਂ ਦੀ ਇੱਕ ਮਾਲਾ ਬਣਾ ਦਿੰਦਾ, ਉਹ ਭਗਤਾਂ ਨੂੰ ਇੱਕ ਆਪਣੀ ਸ਼ਰ੍ਹਾ ਵੱਖਰੀ ਬਣਾ ਦਿੰਦਾ, ਉਹ ਸੰਸਾਰ ਦੀ ਸ਼ਰ੍ਹਾ ਚੋਂ ਵੱਖਰੇ ਹੋ ਜਾਂਦੇ ਨੇ, ਉਹ ਵੱਖਰੇ ਮੋਤੀ ਹੁੰਦੇ ਨੇ, ਵੱਖਰੇ ਹੀਰੇ ਹੁੰਦੇ ਨੇ ਤੇ ਵੱਖਰੀ ਇੱਕ ਉਹਨਾਂ ਦੀ ਸਿੱਖਿਆ ਹੁੰਦੀ ਹੈ। ਉਹ ਕੇਵਲ ਤੇ ਕੇਵਲ ਇੱਕ ਇਸ਼ਟ ਅਕਾਲ ਪੁਰਖ ਦਾ ਮੰਨਦੇ, ਪਰਮੇਸ਼ਰ ਦਾ ਮੰਨਦੇ ਨੇ, ਉਹ ਕਿਸੇ ਦਾ ਇਸ਼ਟ ਨਹੀਂ ਮੰਨਦੇ। ਪਰਮੇਸ਼ਰ ਜੀ ਨੇ ਸਾਨੂੰ ਬਹੁਤ ਵੱਡੇ ਇਸ਼ਟ ਮਾਰਗ ਰਸਤੇ ਦਿੱਤੇ ਆ, ਅਠਾਈ ਅਸੂਲ ਲਿਖਾਏ ਆ। ਅਸੂਲਾਂ ਦੇ ਵਿੱਚ ਪਰਮੇਸ਼ਰ ਜੀ ਨੇ ਅਪਾਰ ਕਿਰਪਾ ਕੀਤੀਆਂ ਨੇ ਵੀ ਬੱਚਿਓ ਤੁਸਾਂ ਇਸ ਤਰ੍ਹਾਂ ਚੱਲਣਾ ਹੈ, ਇਸ ਤਰ੍ਹਾਂ ਤੁਹਾਡੇ ਤੇ ਕਿਰਪਾ ਹੋਣੀ ਹੈ। ਦੂਈ ਦਵੈਤ ਸਾਰਾ ਹੀ ਅਸੀਂ ਜਿੰਨਾ ਮਾਰਗ ਅਸੀਂ ਪੜ੍ਹ ਚੁੱਕੇ ਹਾਂ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਵੀਰ ਜੀ, ਕਿਉਂਕਿ ਇਹ ਜੋ ਮੇਰੇ ਵੀਰਾਂ ਨੇ ਦੱਸਿਆ ਹੈ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਕਿਉਂਕਿ ਆਉਣ ਵਾਸਤੇ ਸੰਸਾਰ ਦੇ ਵਿੱਚ ਗ੍ਰੰਥਾਂ, ਵੇਦਾਂ, ਸ਼ਾਸਤਰਾਂ, ਗੁਰੂਆਂ, ਅਵਤਾਰਾਂ ਦੇ ਹੱਥ ਖੜੇ ਹੋ ਗਏ। ਉਹਨਾਂ ਨੇ ਕਿਹਾ ਵੀ ਹੁਣ ਇਹ ਸੰਸਾਰ ਨਹੀਂ ਮੰਨਿਆ, ਇਸ ਕਰਕੇ ਅਕਾਲ ਪੁਰਖ ਨੂੰ ਆਉਣਾ ਪਿਆ। ਹੁਣ ਜਦ ਅਕਾਲ ਪੁਰਖ ਆਇਆ ਹੈ, ਇਹਦੇ ਵਿੱਚ ਲਿਖਤ ਦੇ ਵਿੱਚ ਇਸ ਤਰ੍ਹਾਂ ਆਉਣਾ ਵੀ ਇੱਕ ਗੱਲ ਪਰਮੇਸ਼ਰ ਦੀ ਜੋ ਕੋਈ ਮੰਨੇ ਡੁੱਬੇ ਨਾ ਵਿੱਚ ਸੰਸਾਰ। ਇੱਕ ਗੱਲ ਕੀ ਆ? ਉਹਦਾ ਹੁਕਮ ਆ, ਪਰਮੇਸ਼ਰ ਦਾ ਹੁਕਮ, ਸੱਚੇ ਪਾਤਸ਼ਾਹ ਜੀ।
ਕੱਤਕ ਕਹੇ ਮੇਰੀ ਨਹੀਂ ਕਾਇਆ। ਕੱਤਕ ਦਾ ਮਹੀਨਾ, ਮੇਰੀ ਤਾਂ ਕਾਇਆ ਨਹੀਂ ਹੈ। ਕਾਇਆ ਵਾਲਿਓ ਦਿਆਂ ਜਣਾਈਆ। ਪਰ ਤੁਸੀਂ ਭਗਤ ਜੋ, ਗੁਰਮੁਖ ਜੋ, ਤੁਸੀਂ ਕਾਇਆ ਵਾਲੇ ਜੋ, ਮੈਂ ਤੁਹਾਨੂੰ ਕੁਛ ਪਰਮੇਸ਼ਰ ਦੀ ਗੱਲ ਦੱਸ ਰਿਹਾ ਹਾਂ। ਕੱਤਕ ਦਾ ਮਹੀਨਾ ਕਹਿੰਦਾ, ਬਿਨਾ ਭਗਤਾਂ ਤੋਂ ਪ੍ਰਭੂ ਕਿਸੇ ਨਾ ਪਾਇਆ। ਅੱਜ ਜੋ ਪਰਮੇਸ਼ਰ ਜੀ ਨੇ ਕਿਰਪਾ ਕੀਤੀ ਹੈ ਤੇ ਪਰਮੇਸ਼ਰ ਜੀ ਕਤਾ ਕੱਤੇ ਕਹਿੰਦੇ ਆ, ਕੱਤਕ ਮਹੀਨਾ, ਵੀ ਬਿਨਾਂ ਭਗਤਾਂ ਤੋਂ ਇਹ ਵਸਤ ਕਿਸੇ ਨੂੰ ਨਹੀਂ ਮਿਲੀ, ਜੋ ਅੱਜ ਤੁਹਾਨੂੰ ਇਹ ਵਸਤ ਮਿਲੀ ਆ, ਕਿਸੇ ਨੂੰ ਨਹੀਂ ਮਿਲੀ। ਪਾਹਨ ਪੂਜਣ ਵਾਲੇ ਪ੍ਰਭ ਮਿਲਣ ਕੋਈ ਨਾ ਪਾਈਆ। ਪਾਹਨ ਆਂਦੇ ਪੱਥਰ ਨੂੰ, ਜਿਹੜੇ ਇੱਟਾਂ ਪੱਥਰਾਂ ਨੂੰ ਮੰਨਦੇ ਸੀ, ਗੰਗਾ ਉਹ ਕਿਸੇ ਨੂੰ ਵੀ ਨਹੀਂ ਇਹ ਵਸਤ ਮਿਲੀ ਜੋ ਅੱਜ ਭਗਤਾਂ ਨੂੰ ਇਹ ਵਸਤ ਪਰਮੇਸ਼ਰ ਨੇ ਦਿੱਤੀ ਆ, ਏਡੀ ਵੱਡੀ। ਜਗਤ ਝੂਠੀ ਕੂੜੀ ਮਾਇਆ ਮਮਤਾ ਮੋਹ ਹਲਕਾਈ ਆ। ਮਹਾਰਾਜ ਉਹਨਾਂ ਨੂੰ ਭਗਤਾਂ ਨੂੰ ਕਹਿ ਰਿਹਾ ਵੀ ਇਹ ਜਿਹੜੀ ਸੰਸਾਰ ਦੀ ਜੋ ਵੀ ਮਾਇਆ ਕੂੜੀ ਕੂੜੀ ਕਿਰਿਆ, ਇਹ ਝੂਠੀ ਆ। ਧੰਨ ਭਾਗ, ਇਹ ਤੁਹਾਡੇ ਧੰਨ ਭਾਗ ਆ, ਤੁਹਾਡੇ ਧੰਨ ਭਾਗ ਆ ਗੁਰਮੁਖੋ, ਤੁਹਾਡਾ ਵੇਲਾ ਆਇਆ। ਇਹ ਬੜੇ ਭਾਗਾਂ ਵਾਲੇ ਜੇ, ਇਹ ਜਿਹੜਾ ਤੁਹਾਡਾ ਪਵਿੱਤਰ ਵੇਲਾ ਆਇਆ ਕਲਯੁਗ ਦੇ ਵਿੱਚ, ਵਕਤ ਵਕਤ ਨਾਲ ਮਿਲਾਈ ਆ। ਪਤਾ ਨਹੀਂ ਇਸ ਵਕਤ ਨੂੰ ਉਡੀਕਦਿਆਂ ਕਿੰਨੇ ਯੁੱਗ ਬੀਤ ਗਏ ਹੋਣਗੇ, ਨੱਕ ਰਗੜਦਿਆਂ, ਤਰਲੇ ਮਾਰਦਿਆਂ, ਇਹ ਅਕਾਲ ਪੁਰਖ ਪਰਮੇਸ਼ਰ ਮਿਲ ਜੋ ਸੱਚੇ ਪਾਤਸ਼ਾਹ ਗੋਬਿੰਦ ਪਾਤਸ਼ਾਹ ਜੀ ਨੇ ਸਾਨੂੰ ਅਕਾਲ ਪੁਰਖ ਦੇ ਬਾਂਹ ਫੜਾਇਆ, ਚਰਨਾਂ ਨਾਲ ਲਾਇਆ, ਤਰਸ ਕੀਤਾ। ਧੰਨ ਭਾਗ ਗੁਰਮੁਖੋ, ਤੁਹਾਡਾ ਵੇਲਾ ਆਇਆ, ਵਕਤ ਵਕਤ ਨਾਲ ਮਿਲਾਈ ਆ, ਜਿਨ੍ਹਾਂ ਖੁਸ਼ੀਆਂ ਨਾਲ ਪਿਛਲਿਆਂ ਚੌਂ ਯੁੱਗਾਂ ਵਿੱਚ ਗਾਇਆ। ਇੱਕ ਬੜਾ ਵੱਡਾ ਮੋੜ ਹੈ, ਖੁਸ਼ੀਆਂ ਨਾਲ ਗਾਇਆ। ਗਾਉਣ ਦਾ ਇਹ ਨਹੀਂ ਹੁੰਦਾ ਵੀ ਗਾਇਆ, ਉਹ ਤਪੱਸਿਆ ਵੀ ਕੋਈ ਹੋਈ ਆ, ਕੋਈ ਹੁਕਮ ਮੰਨੇ ਨੇ, ਕੋਈ ਪਿਆਰ ਕੀਤਾ, ਕੋਈ ਸਤਿਕਾਰ ਕੀਤਾ, ਉਹ ਪਰਮੇਸ਼ਰ ਨੇ ਜੋੜਿਆ ਹੈ। ਗਾਉਣ ਦਾ ਇਹ ਇੱਥੇ ਵੀ ਲਿਖਿਆ ਮਹਾਰਾਜ, ਜੱਫੀਆਂ ਪਾਉਣ ਵਾਲੇ ਹੱਥ ਕਿਸੇ ਲਾਈ ਆ। ਇਹ ਨਹੀਂ ਹੈ ਗਾਉਣ ਦਾ ਮੈਂ ਜੈਕਾਰਾ ਲਾ ਲਾਂ ਤੇ ਉਹਨੂੰ ਅਸੀਂ ਗਾਉਣ ਸ਼ਬਦ ਸਮਝ ਲਵਾਂਗੇ, ਇਹ ਨਹੀਂ ਹੈ ਗਾਇਆ। ਗਾਉਣਾ ਵੀ ਇੱਕ ਉਹ ਉਹ ਗੱਲ ਚੀਜ਼ ਹੋਰ ਹੁੰਦੀ ਆ। ਜਿਨ੍ਹਾਂ ਚੌਂ ਯੁੱਗਾਂ ਵਿੱਚ ਗਾਇਆ, ਉਹਨਾਂ ਸਹਿਜੇ ਲਿਆ ਮਿਲਾਈ ਆ, ਉਹਨਾਂ ਨੂੰ ਭਗਵਾਨ ਨੇ ਸਹਿਜੇ ਆਪ ਮਿਲਾ ਲਿਆ। ਕੂੜੀ ਕਿਰਿਆ ਵਿੱਚ ਨਾ ਕੋਇ ਰਲਾਇਆ। ਪਰਮੇਸ਼ਰ ਜੀ ਨੇ ਕੀ ਕੀਤਾ ਸਾਨੂੰ? ਸਾਨੂੰ ਉਹਨੇ ਕੱਢਤਾ, ਪਰ ਅਸੀਂ ਜਾਣ ਬੁੱਝ ਕੇ ਵੜਾਂਗੇ ਤੇ ਫਿਰ ਔਖੀ ਗੱਲ ਹੈ।
ਕੂੜੀ ਕਿਰਿਆ ਵਿੱਚ ਨਾ ਕੋਈ ਰਲਾਇਆ, ਰੁਲਦਿਆਂ ਗੋਦ ਉਠਾਈ ਆ, ਇੱਕੋ ਬਸਤਰ ਤਨ ਪਹਿਨਾਇਆ, ਸੋਹਣਾ ਰੰਗ ਰੰਗਾਈਆ। ਕਿਹੜਾ ਬਸਤਰ? ਸੋਹੰਗ ਸੋ ਦਾ। ਤੂੰ ਮੇਰਾ ਮੈਂ ਤੇਰਾ। ਅਕਾਲ ਪੁਰਖ ਨੇ ਇਹ ਸਾਨੂੰ ਬਸਤਰ ਪਹਿਨਾਤਾ। ਅਸੀਂ ਵੇਖਣਾ ਹੈ ਵੀ ਇਹ ਬਸਤਰ ਜਿਹੜਾ ਹੈ ਸਾਨੂੰ ਪਿਆ ਹੀ ਰਵੇ ਸਾਡੇ ਉੱਤੇ। ਅਸੀਂ ਉਹਦੇ ਕੋਲ ਕਿਰਪਾ ਮੰਗਣੀ ਆ, ਤਰਸ ਮੰਗਣਾ, ਅਕਾਲ ਪੁਰਖ ਸਾਡੇ ਤੇ ਕਿਰਪਾ ਕਰ, ਸਾਨੂੰ ਇਹ ਮਾਰਗ ਦੇ, ਰਸਤਾ ਦੇ। ਅਕਾਲ ਪੁਰਖ ਨੇ ਕਿਹਾ ਕਿ ਤੁਸੀਂ ਮੇਰੇ ਕੋਲ ਮੰਗੋ, ਅਸੀਂ ਤੁਹਾਡੀ ਝੋਲੀਆਂ 'ਚ ਡਿੱਗਦੇ ਹਾਂ। ਪਰਮੇਸ਼ਰ ਜੀ ਨੇ ਲਿਖਿਆ ਇੱਥੋਂ ਤੱਕ। ਇਹ ਬਸਤਰ ਸਾਨੂੰ ਪਰਮੇਸ਼ਰ ਜੀ ਨੇ ਪਾਇਆ। ਗਰੀਬ ਨਿਮਾਣਿਆ ਬਣ ਕੇ ਦਾਈ ਦਾਇਆ, ਦਾਇਰੇ ਦੀਨ ਦੁਨੀ ਵਿੱਚੋਂ ਬਾਹਰ ਕਢਾਈ ਆ। ਕਿਹੜੇ ਦਾਇਰੇ ਚੋਂ? ਇਹ ਸ਼ਰ੍ਹਾ ਦੇ ਦਾਇਰੇ ਚੋਂ, ਕਿਉਂਕਿ ਜਿੰਨੀ ਵੀ ਕਾਇਨਾਤ ਹੈ ਸ਼ਰ੍ਹਾ ਦੇ ਵਿੱਚ ਆ। ਇੱਕ ਸਿਰਫ ਤੇ ਭਗਤ ਤੇ ਭਗਵਾਨ ਦੀ ਸ਼ਰ੍ਹਾ ਵੱਖਰੀ ਆ। ਸ਼ਰ੍ਹਾ ਇੱਕ ਤਲਵਾਰ ਆ, ਸ਼ਰ੍ਹਾ ਇੱਕ ਤਲਵਾਰ ਆ। ਇਸ ਕਰਕੇ ਇਹਦੇ ਚੋਂ ਪਰਮੇਸ਼ਰ ਜੀ ਨੇ ਸਾਨੂੰ ਬਾਹਰ ਕੱਢਿਆ। ਸ਼ਰ੍ਹਾ ਚੋਂ ਕਢਾ ਕੇ ਫਿਰ ਕੀ ਕੀਤਾ ਮਹਾਰਾਜ ਨੇ? ਸਾਚੇ ਮਾਰਗ ਲਏ ਲਗਾਈ ਆ। ਮਾਰਗ ਹੁੰਦਾ ਰਸਤਾ। ਉਹ ਕੂੜੀ ਕਿਰਿਆ ਸ਼ਰ੍ਹਾ ਚੋਂ ਕੱਢ ਕੇ, ਸੰਸਾਰ ਵਾਲੀ ਝੂਠੀ ਸ਼ਰ੍ਹਾ ਚੋਂ, ਤੇ ਸਾਨੂੰ ਕੀ ਕੀਤਾ? ਸੱਚੇ ਮਾਰਗ ਤੇ ਤੋਰਤਾ। ਅਕਾਲ ਪੁਰਖ ਨੇ, ਪਰਮੇਸ਼ਰ ਨੇ ਕਿਰਪਾ ਕਰ ਦਿੱਤੀ। ਪੰਥ ਮਾਰਗ ਇੱਕ ਦਰਸਾਈ ਆ। ਸਾਡਾ ਕੀ ਕੀਤਾ ਨੇ? ਇੱਕ ਪੰਥ ਬਣਾਤਾ, ਸੰਸਥਾ ਕਹਿ ਲਓ, ਪੰਥ ਕਹਿ ਲਓ, ਸਾਡੀ ਇੱਕ ਵੱਖਰੀ ਜਮਾਤ ਬਣਾਤੀ ਪਰਮੇਸ਼ਰ ਨੇ। ਕਾਹਦੀ ਜਮਾਤ? ਭਗਤਾਂ ਦੀ ਜਮਾਤ ਬਣਾਤੀ, ਰਸਤਾ ਬਣਾ। ਮਾਰਗ ਇੱਕ ਦਰਸਾਈ ਆ, ਕਤਕ ਕਹੇ ਜਨ ਭਗਤੋ, ਤੁਹਾਡਾ ਕਰਮਾਂ ਦਾ ਗੇੜ ਕਟਾਇਆ। ਪਰਮੇਸ਼ਰ ਜੀ ਨੇ ਕਿੰਨੀ ਕਿਰਪਾ ਕੀਤੀ, ਉਹਨਾਂ ਕਿਹਾ ਵੀ ਜਿੰਨੇ ਵੀ ਤੁਹਾਡੇ ਪਿਛਲੇ ਕਰਮ ਨੇ ਅਸੀਂ ਆਪਣੀ ਝੋਲੀ 'ਚ ਪਾ ਲਏ। ਕੀ ਗੇੜ ਕਟਾਇਆ? ਉਹ ਪਰਮੇਸ਼ਰ ਨੇ ਕਿਰਪਾ ਕਰਕੇ ਚਰਨਾਂ ਨਾਲ ਲਾ ਕੇ ਉਹਨਾਂ ਨੇ ਸਾਡੇ ਜਿਹੜੇ ਕਾਰਿਆ ਕੀਤੇ ਪਿਛਲੇ ਆਪਣੀ ਝੋਲੀ 'ਚ ਪਾ ਕੇ ਤੇ ਸਾਨੂੰ ਕੀ ਬਣਾਤਾ ਉਹਨਾਂ ਨੇ? ਭਗਤ ਬਣਾਤਾ। ਤੇ ਭਗਤ ਬਣਾ ਕੇ ਕੀ ਕਹਤਾ? ਪੁੱਤ ਆ ਰਾਹ ਜਾਂਦਾ ਜੀ। ਇੱਕ ਤਾਂ ਪਰਮੇਸ਼ਰ ਜੀ ਲਿਖਦੇ ਆ, ਅੱਗੇ ਕਿਸੇ ਨੇ ਇੱਕ ਦਿਨ ਮੰਨ ਲਿਆ, ਦੋ ਦਿਨ ਮੰਨ ਲਿਆ, ਸੱਚੇ ਪਾਤਸ਼ਾਹ ਦੀ ਨਮਸਕਾਰ ਕੀਤੀ, ਕਿਹਾ ਤੇ ਮਹਾਰਾਜ ਨੇ ਕੋਈ ਗੱਲ ਠੀਕ। ਫਿਰ ਮਹਾਰਾਜ ਜੀ ਆਪ ਲਿਖਦੇ, ਅੱਗੇ ਜੋ ਗਿਆ, ਪਹਿਲਾਂ ਵੀ ਉਹ ਲਿਖਾਉਂਦਾ, ਕਿਰਪਾ ਵੀ ਕਰਦਾ, ਅੱਗੇ ਜੋ ਗਿਆ ਸੋ ਗਿਆ, ਅਗਲੇ ਜਨਮ ਲਈ ਤਿਆਰ ਰਵੇ। ਇਹ ਵੀ ਪਰਮੇਸ਼ਰ ਨਾਲ ਲਿਖਤਾ। ਇੱਕੋ ਦਾਇਰੇ ਦੀਨ ਦੁਨੀ ਵਿੱਚੋਂ ਬਾਹਰ ਕਢਾਇਆ, ਸਾਚੇ ਮਾਰਗ ਸਾਚੇ ਮਾਰਗ ਸਾਚੇ ਲਾਇਆ, ਪੰਥ ਮਾਰਗ ਇੱਕ ਦਰਸਾਈਆ। ਅੱਛਾ ਮਾਰਗ ਸਾਨੂੰ ਪੂਰਾ ਸਪਸ਼ਟੀਕਰਨ ਦੇਤਾ, ਕੋਈ ਭੁਲੇਖਾ ਨਹੀਂ ਛੱਡਿਆ। ਕਤਕ ਕਹੇ ਜਨ ਭਗਤੋ, ਤੁਹਾਡਾ ਕਰਮਾਂ ਦਾ ਗੇੜ ਕਟਾਇਆ, ਜੋ ਸਤਿਗੁਰ ਸਰਨੀ ਸੀਸ ਨਵਾਈ ਆ। ਕਿੱਡੇ ਭਾਗਾਂ ਵਾਲੇ ਜੇ ਜਿਹੜੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਆਣ ਡਿੱਗੇ ਆ, ਚਰ ਉਹਨਾਂ ਦੀ ਚਰਨਾਂ ਦਾ ਗੋਦ ਦਾ ਆਨੰਦ ਮਾਣਨ ਡਏ ਆ। ਇਹਦੋਂ ਵੱਡਾ ਆਨੰਦ ਹੀ ਹੋਰ ਕੋਈ ਨਹੀਂ ਆ।
ਰਾਏ ਧਰਮ ਨਾ ਦਏ ਸਜਾਇਆ, ਚਿੱਤਰ ਗੁਪਤ ਨਾ ਲੇਖ ਵਿਖਾਈਆ, ਲਾੜੀ ਮੌਤ ਨਾ ਲਏ ਪਰਨਾਇਆ। ਤੁਹਾਨੂੰ ਪਰਮੇਸ਼ਰ ਨੇ ਲਾੜੀ ਮੌਤ ਕੋਲੋਂ ਵੀ ਬਚਾਤਾ, ਰਾਏ ਧਰਮ ਕੋਲੋਂ ਵੀ ਬਚਾਤਾ, ਤੁਹਾਨੂੰ ਸਾਰੇ ਲੇਖਾਂ ਤੋਂ ਉਹਨੇ ਬਚਾਤਾ। ਤੁਹਾਨੂੰ ਉਸ ਧਾਮ ਵਸਾਇਆ ਜਿੱਥੇ ਜਨਮੇ ਕੋਈ ਨਾ ਮਾਈਆ, ਇੱਕੋ ਨੂਰ ਜੋਤ ਰੁਸ਼ਨਾਇਆ, ਜੋਤੀ ਜੋਤ ਸਰੂਪ ਹਰ ਆ ਜੋਤੀ ਜੋਤ ਵਿੱਚ ਮਿਲਾਈ ਆ। ਸਤਿਗੁਰ ਕਦੇ ਨਾ ਹੋਏ ਪਰਾਇਆ। ਅਸੀਂ ਇੱਕ ਦੂਜੇ ਕੋਲੋਂ ਪਰਾਏ ਹੋ ਜਾਂਦੇ ਆ, ਪਰ ਉਹ ਪਰਮੇਸ਼ਰ ਆਂਦਾ ਮੈਂ ਤੁਹਾਡੇ ਕੋਲ ਪਰਾਇਆ ਨਹੀਂ ਹੁੰਦਾ, ਮੈਨੂੰ ਮੈਂ ਤੁਹਾਡਾ ਸਕਾ ਹੀ ਹਾਂ। ਜਿਸ ਤਰ੍ਹਾਂ ਪਰਮੇਸ਼ਰ ਦਾ ਸ਼ਬਦ ਪੜ੍ਹਦੇ ਹਾਂ, ਤੁਹਾਡੇ ਕੋਲੋਂ ਪਾ ਕੇ ਖਾ ਕੇ ਪੱਥਰ ਰੋੜੇ ਹੈਂ, ਇੱਥੋਂ ਤੱਕ ਵੀ ਸ਼ਬਦ ਪਰਮੇਸ਼ਰ। ਪਰ ਸਾਡੇ ਜੋ ਕਰਾਮਾਤ ਨਹੀਂ ਹੈ ਜੋ ਸਾਡੇ ਤੇ ਪਰਮੇਸ਼ਰ ਨੇ ਕਿਰਪਾ ਕੀਤੀ। ਪਰਾ ਪਸੰਤੀ ਮੱਧਮ ਬੈਖਰੀ ਤੋਂ ਪਰੇ ਆਪਣਾ ਘਰ ਜਣਾਈ ਆ। ਪਹਿਲਾਂ ਜਿਹੜੀਆਂ ਸੀ ਇਹ ਆ ਇਹ ਮੰਜ਼ਲਾਂ ਨੇ ਪਰਾ ਪਸੰਤੀ ਭਗਤੀਆਂ ਕਰਕੇ ਉਹ ਸਾਰਾ ਫਿਰ ਦਸਮ ਦਵਾਰੀ ਉਹ ਆਂਦੇ ਉਹ ਸਾਰੀ ਖਤਮ ਹੋ ਗਈ ਤੁਹਾਡੀ, ਹੁਣ ਤੁਹਾਨੂੰ ਸਿੱਧਾ ਮੈਂ ਸੱਚਖੰਡ ਦਾ ਰਸਤਾ ਦੇ ਦਿੱਤਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਰ ਸੱਚ ਦਾ ਹੁਕਮ ਇੱਕ ਸੁਣਾਈਏ। ਇਹ ਪਰਮੇਸ਼ਰ ਨੇ ਕੀਤਾ ਸੱਚ ਦੇ ਹੁਕਮ। ਅੱਗੇ ਥੋੜਾ ਜਿਹਾ ਆਉਂਦਾ ਹੈ, ਉਹ ਜਦੋਂ ਪਰਮੇਸ਼ਰ ਸਾਰੀ ਸ਼ਰ੍ਹਾ ਚੋਂ ਕੱਢ ਲੈਂਦੇ ਆ, ਆਪਣੇ ਪੁੱਤ ਬਣਾ ਲੈਂਦੇ ਆ, ਤੇ ਭਾਵੇਂ ਪਿਓ ਝਿੜਕੇ ਜਾਂ ਕੁਛ ਵੀ ਕਰੇ, ਪਰ ਫਿਰ ਵੀ ਡਰ ਤੇ ਆਉਂਦਾ ਹੀ ਆ ਨਾ ਵੀਰ ਜੀ, ਵੀ ਕਿਤੇ ਉਹ ਇੱਕ ਥਾਂ ਲਿਖਤ ਆਉਂਦੀ ਆ, ਉਹ ਮਹਾਰਾਜ ਆਂਦੇ ਆ ਇਹ ਉਹ ਪੁਲਿਸ ਵਾਲਿਆਂ ਕੋਲ ਜਿਹੜੇ ਉਹ ਸ਼ਰਾਬ ਲਿਖਤ ਮੈਨੂੰ ਆਉਂਦੀ ਨਹੀਂ ਹੈਗੀ, ਤੇ ਥਾਣੇਦਾਰਾਂ ਕੋਲ ਦੁਨੀਆ ਡਰਦੀ ਤੇ ਭਗਵਾਨ ਕੋਲ ਨਹੀਂ ਡਰਦੇ, ਉਹ ਸ਼ਰਾਬ ਲੁਕਾ ਲੈਂਦੇ ਆ ਵੀ ਕਿਤੇ ਪੁਲਿਸ ਸਾਨੂੰ ਫੜ ਨਾ ਲਵੇ। ਇਸੇ ਤਰ੍ਹਾਂ ਹੀ ਇਹ ਉਹਨੇ ਸਾਨੂੰ ਡਰਾਵਾ ਰੱਖਿਆ, ਪਰ ਡਰਾਵਾ ਵੀ ਸੱਚਾ ਹੈ, ਬਖਸ਼ ਲਵੇ ਤੇ ਭਾਵੇਂ ਰਹਿਮ ਨਾਲ ਸਾਡੇ ਕੋਰਟ ਨਾ ਬਖਸ਼ ਲਵੇ, ਉਹਦੀ ਮਰਜ਼ੀ ਆ, ਪਰ ਜਿਹੜਾ ਅੱਖਰ ਪਾ ਦਿੰਦਾ ਨਾ ਭਾਜੀ, ਉਹ ਬੜਾ ਔਖੀ ਗੱਲ ਹੈ, ਉਹਦੇ ਤੋਂ ਮੁਨਕਰ ਨਹੀਂ ਆਪਾਂ ਹੋ ਸਕਦੇ। ਅੱਗੇ ਆ ਤੁਕਾਂ ਪੜ੍ਹਨੀਆਂ ਨੇ ਪਰਮੇਸ਼ਰ ਦੀਆਂ, ਆਪਾਂ ਸਾਰੇ ਜਾਣੇ ਸੁਣਨਾ ਹੈ। ਨਾਰਦ ਕਹੇ ਪ੍ਰਭੂ ਮੈਨੂੰ ਇਉਂ ਜਾਪਦਾ ਤੇਰੇ ਭਗਤਾਂ ਦੇ ਅੰਦਰ ਜਗਤ ਵਾਲਾ ਗਿਆਨ। ਪਰਮੇਸ਼ਰ ਨੇ ਸਾਨੂੰ ਗਿਆਨ ਦਿੱਤਾ ਸੱਚ ਮਾਰਗ ਦਾ, ਸੱਚੇ ਰਸਤੇ ਦਾ, ਵੀ ਆਹ ਮਾਰਗ ਜੇ, ਆਹ ਮੰਜ਼ਲ ਜੋ। ਗਿਆਨੀ ਧਿਆਨੀ ਬਣ ਕੇ ਜਗਤ ਦੀ ਸੁਣਨ ਵਡਿਆਈ ਆ। ਪਰਮੇਸ਼ਰ ਨੇ ਕਿਹਾ ਤੁਹਾਨੂੰ ਬੁੱਧੀ ਵੀ ਤੁਹਾਡੇ ਵਿੱਚ ਦਿੱਤੀ, ਸਾਰਾ ਕੁਝ ਦਿੱਤਾ ਵਾ, ਤੇ ਤੁਸੀਂ ਫੇਰ ਸਿਫਤਾਂ ਜਿਹੜੀਆਂ ਸੰਸਾਰ ਵਾਲੀਆਂ ਕੂੜੀ ਕਿਰਿਆ ਦੀਆਂ ਕਰਦੇ ਜੇ, ਸਿਫਤਾਂ ਉਧਰ ਚੱਲਦੀਆਂ ਤੁਹਾਡੀਆਂ। ਤੇ ਉਹ ਫਿਰ ਮਹਾਰਾਜ ਜੀ ਆਂਦੇ ਨੇ ਮੈਂ ਚਾਹੁੰਦਾ, ਫਿਰ ਉੱਥੇ ਹਲਫੀਆ ਬਿਆਨ ਹੋ ਗਿਆ, ਮੈਂ ਚਾਹੁੰਦਾ ਸਾਰਿਆਂ ਦਾ ਇੱਕੋ ਵਾਰ ਸੱਚ ਦੀ ਸਭਾ ਵਿੱਚ ਹੋ ਜੇ ਹਲਫੀਆ ਬਿਆਨ। ਪੱਕਾ ਸਟਾਮ ਲੱਗ ਗਿਆ, ਹਲਫੀਆ ਬਿਆਨ।
ਜਿਸ ਦੀ ਹਰਫ ਹਰੂਪ ਦੇ ਕੇ ਪ੍ਰੂਫ ਪਛਤਾਵਾ ਨਾ ਕੋਈ ਜਣਾਈਆ। ਇਹ ਕਿਸੇ ਨੂੰ ਪਛਤਾਵਾ ਵੀ ਨਾ ਰਹਿ ਜੇ ਵੀ ਦੱਸਿਆ ਨਹੀਂਗਾ। ਪੱਕੀਆਂ ਮੋਹਰਾਂ ਲੱਗ ਗਈਆਂ, ਇੱਕ ਕਚਹਿਰੀ ਦੇ ਵਿੱਚ ਸਟਾਮ ਹੋ ਜੇ ਤੇ ਵੀਰ ਜੀ ਉਹ ਨਹੀਂ ਟੁੱਟਦਾ। ਤੇ ਅਕਾਲ ਪੁਰਖ ਪਰਮੇਸ਼ਰ ਦਾ ਸਟਾਮ ਵੇਖੋ ਕਿੱਡਾ। ਪਛਤਾਵਾ ਨਾ ਕੋਈ ਜਣਾਈਆ, ਮੈਂ ਤੇਰਾ ਭਗਤ ਹੋ ਗਿਆ। ਜੋ ਤੇਰਾ ਜੋ ਤੇਰਾ ਭਗਤ ਹੋ ਗਿਆ, ਉਹ ਤੇ ਬੱਚਾ ਨਹੀਂ ਅਣਜਾਣ, ਉਹ ਬੱਚਾ ਅਣਜਾਣ ਨਹੀਂ ਰਹਿ ਗਿਆ। ਬੁੱਧੀ ਤੋਂ ਪਰੇ ਉਸ ਦੀ ਪੜ੍ਹਾਈ ਆ, ਜੇ ਉਹ ਭੁੱਲ ਜਾਵੇ ਉਹਨੂੰ ਬਖਸ਼ ਲੈ ਆਣ, ਮਿਹਰ ਨਜ਼ਰ ਉਠਾਈ ਆ। ਇੱਥੇ ਤਾਂ ਉਹਨੇ ਮਿਹਰ ਕਰਤੀ। ਆ ਵੇਖ ਲੈ ਗੁਰੂ ਗ੍ਰੰਥ ਰਮਾਇਣ ਤੇ ਗੀਤਾ ਨਾਲ ਕੁਰਾਨ, ਉਹ ਕੀ ਕਰ ਰਿਹਾ, ਇਕੱਠੇ ਹੋ ਕੇ ਸਾਰੇ ਦੇਣ ਗਵਾਹੀ ਆ। ਜਨ ਭਗਤੋ, ਜੇ ਤੁਹਾਡੇ ਕੋਲ ਆ ਗਿਆ ਕੂੜ ਕੜਿਆਰਾ ਤੇ ਸ਼ੈਤਾਨ, ਸ਼ਰ੍ਹਾ ਸੱਚ ਦੀ ਸੱਚ ਨਾਲੋਂ ਤੜਾਈ ਆ। ਜੇ ਅਸੀਂ ਸੱਚੇ ਮਾਰਗ ਤੇ ਚੱਲਦੇ ਹੋਏ ਤੇ ਉਲਟੇ ਰਾਹ ਪੈ ਗਏ ਤੇ ਫਿਰ ਮਹਾਰਾਜ ਜੀ ਬਖਸ਼ਿਸ਼ ਹੀ ਕਰਨ। ਸੱਚ ਨਾਲੋਂ ਤੜਾਈ ਆ, ਫਿਰ ਤੁਹਾਨੂੰ ਜ਼ਰੂਰ ਸਤਿਗੁਰ ਦੇ ਹੁਕਮ ਭੁੱਲਿਆਂ ਚੁਰਾਸੀ ਦਾ ਭੁਗਤਣਾ ਪਏ ਭੁਗਤਾਨ, ਅੱਗੇ ਹੋ ਨਾ ਕੋਈ ਛਡਾਈ ਆ। ਆਪਣੇ ਅੰਤਰ ਨਿਰੰਤਰ ਬਿਨਾਂ ਮੁਖ ਤੋਂ ਬੋਲਿਆ ਤੇ ਦੱਸਿਆ ਜ਼ੁਬਾਨ, ਸਾਰੇ ਪ੍ਰਣਾਮ ਕਰਕੇ ਲਓ ਕਰਾਈ ਆ। ਇਹ ਜੋਤੀ ਜਗਦੀ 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 ਜਿਸ ਤਰ੍ਹਾਂ ਤੁਹਾਡੇ ਸਾਹਮਣੇ ਮਿਟ ਗਈ ਵਿੱਚ ਜਹਾਨ, ਇਸੇ ਤਰ੍ਹਾਂ ਫਿਰ ਆਤਮਾ ਹੱਥ ਕਿਸੇ ਨਾ ਆਈ ਆ। ਇਹ ਸਾਰੀ ਖੇਡ ਵੀਰ ਜੀ ਆਤਮਾ ਦੀ ਹੈ ਤੇ ਭਗਵਾਨ ਦੀ ਹੈ, ਹੋਰ ਕੋਈ ਗੱਲ ਨਹੀਂ ਹੈ। ਤੇ ਜਹਾਨ ਇਸੇ ਤਰ੍ਹਾਂ ਫਿਰ ਆਤਮਾ ਹੱਥ ਕਿਸੇ ਨਾ ਆਈ ਆ। ਤੁਹਾਨੂੰ ਆਪਣੀ ਨਹੀਂ ਪਹਿਚਾਣ। ਦੇਖੋ ਮਾਲਕ ਕੀ ਆਂਦੇ, ਤੁਹਾਨੂੰ ਨਹੀਂ ਪਤਾ ਕਿੱਥੋਂ ਆਏ ਕਿੱਥੇ ਜਾਣਾ, ਤੁਹਾਨੂੰ ਕੋਈ ਪਹਿਚਾਣ ਨਹੀਂ ਆ। ਬੇਪਹਿਚਾਨ ਤੁਹਾਨੂੰ ਪਹਿਚਾਣ ਕੇ ਆਪਣੇ ਨਾਲ ਮਿਲਾਈ ਆ। ਤੁਹਾਡੇ ਦੁਆਰੇ ਦਾ ਉੱਤਮ ਸ੍ਰੇਸ਼ਟ ਪੀਣ ਖਾਨ, ਜਿਸ ਨੂੰ ਅਵਤਾਰ ਪੈਗੰਬਰ ਵਿਸ਼ਨ ਬ੍ਰਹਮਾ ਸ਼ਿਵ ਗੁਰੂ ਸਾਰੇ ਖਾਨ ਆਏ ਚਾਈ ਚਾਈਆਂ, ਜੋਤੀ ਜੋਤ ਸਰੂਪ ਹਰ। ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਦਾ ਰੰਗ ਆਪ ਰੰਗਾਈ। ਨਾਰਦ ਕਹੇ ਜਨ ਭਗਤੋ, ਉਹ ਕੀ ਤੁਸਾਂ ਸਰੀਰ ਨੂੰ ਸਤਿਗੁਰ ਕਹਿਣਾ, ਜੋ ਜਗਤ ਰਹਿਣ ਨਾ ਪਾਈਆ। ਉਹ ਕੀ ਤੁਸਾਂ ਤੱਤਾਂ ਦੇ ਕੋਲ ਬਹਿਣਾ। ਤਨ ਵਜੂਦ ਵੇਖੋ ਚਾਈ ਚਾਈਆਂ, ਸਭ ਨੂੰ ਪਤਾ ਰਹੇ ਕਿ ਇਹ ਕਾਇਆ ਦਾ ਬੁਰਜ ਜ਼ਰੂਰ ਢਹਿਣਾ। ਜਗਤ ਜਹਾਨ ਨਜ਼ਰ ਕੋਈ ਨਾ ਆਈਆ, ਸਤਿਗੁਰ ਸ਼ਬਦ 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 ਸਦਾ ਰਹਿਣਾ, ਜਿਸ ਨੂੰ ਜਨਮੇ ਕੋਈ ਨਾ ਮਾਈਆ। ਜਿਸ ਨੂੰ ਤੁਸੀਂ ਵੇਖ ਨਹੀਂ ਸਕਦੇ ਨਾਲ ਨੈਣਾ, ਉਹ ਬਿਨ ਨੈਣਾ ਤੋਂ ਤੁਹਾਨੂੰ ਵੇਖੇ ਥਾਂ ਥਾਈਆਂ, ਉਹ ਤੁਹਾਡਾ ਸਾਹਿਬ ਨਹੀਂ ਤਰਫੈਣਾ। ਤ੍ਰੈ ਗੁਣ ਤੀਤਾ ਇੱਕ ਖਵਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਇਹ ਥੋੜਾ ਜਿਹਾ ਜੇ ਦੋ ਕੁ ਮਿੰਟ ਹੋਰ ਟਾਈਮ ਦੇ ਦਿਓ, ਇਹ ਸਿਰਫ ਨਾ ਮੈਂ ਜ਼ਿਆਦਾ ਨਹੀਂ ਕਰਨਾ, ਇਹ ਸਿਰਫ ਉਹ ਚੀਜ਼ ਆ ਬਈ ਇੱਕ ਗੱਲ ਵਾਸਤੇ ਆਉਂਦੀ ਗੱਲ, ਇੱਕ ਸ਼ਬਦ ਦੀ ਗੱਲ ਹੈ। ਕਿਉਂਕਿ ਵੇਖੋ, ਕਈ ਮੇਰੇ ਵੀਰ ਕਹਿ ਦਿੰਦੇ ਨੇ, ਉਹ ਪੜ੍ਹਨ ਵਾਲੇ ਵੀ ਕਹਿ ਦਿੰਦੇ, ਪੜ੍ਹਨ ਵਾਲੇ ਨੂੰ ਚਲੋ ਉਹ ਤੇ ਆਪਣੀ ਖੁਸ਼ੀ 'ਚ ਪੜ੍ਹ ਲੈਂਦਾ, ਚਲੇ ਜਾਂਦਾ। ਉਹ ਆਂਹਦੇ ਤੂੰ ਜ਼ਿਆਦਾ ਪੜ੍ਹਨ ਜਾਣਦਾ, ਤੂੰ ਇੰਨੇ ਗ੍ਰੰਥ ਪੜ੍ਹ। ਪਰ ਸੱਚੇ ਪਾਤਸ਼ਾਹ ਇੱਥੇ ਲੇਖ ਲਿਖਦੇ ਨੇ ਵੀ ਜੇ ਇੱਕ ਹੀ ਹੁਕਮ ਮੰਨ ਲਓ ਨਾ ਪਰਮੇਸ਼ਰ ਜੀ ਦਾ ਇੱਕ, ਉਹਦੇ ਨਾਲ ਹੀ ਪਾਰ ਤਾਰਾ ਹੋ ਜਾਂਦਾ। ਤੇ ਜਿਨ੍ਹਾਂ ਨੇ ਇੱਕ ਮੰਨਿਆ, ਮੈਂ ਵੀਰ ਜੀ ਕੋਲ ਮਾਫੀ ਮੰਗਦਾ, ਟਾਈਮ ਥੋੜ੍ਹਾ ਜਿਹਾ ਲਿਆ ਹੈ। ਉਹ ਇੱਕ ਗੱਲ ਜਿਹੜੀ ਹੈ, ਇੱਕ ਗੱਲ ਦੇ ਪਿੱਛੇ ਕੁਛ ਗੱਲਾਂ ਆ ਰਹੀਆਂ ਨੇ। ਇੱਕ ਗੱਲ ਸਤਿਗੁਰ ਨਾਨਕ, ਕੋਈ ਨਹੀਂ ਲਿਖ ਬਣ ਫੜ, ਇੱਕ ਗੱਲ ਸਤਿਗੁਰ ਨਾਨਕ ਦੀ ਅੰਗਦ ਸੁਣੀ ਨਾਲ ਪਿਆਰ। ਉਹੀ ਅੰਗਦ ਸੀ ਜਿਹੜਾ ਘੁੰਗਣੀਆਂ ਵੇਚਦਾ ਸੀ, ਪਰ ਜਿੱਦਣ ਸਾਹਿਬਾਂ ਨੇ ਕਿਰਪਾ ਕੀਤੀ, ਪਿਆਰ ਕੀਤਾ, ਤਾਂ ਆਪਾਂ ਸਾਰੇ ਜਾਣਦੇ ਹਾਂ ਉੱਤੇ ਕੀ ਬਖਸ਼ਿਸ਼ਾਂ ਹੋਈਆਂ। ਪ੍ਰੀਤੀ ਵਿੱਚ ਸਮਾਈ ਆ ਅਮਰਦਾਸ ਪਾਈ ਸਾਰ। ਇੱਕ ਗੱਲ ਦੀ, ਇਹ ਗੱਲ ਇੱਕ ਹੀ ਆਉਣੀ ਆ, ਸਾਰੀ ਬਾਣੀ ਨਹੀਂ ਆਉਣੀ। ਸਾਰ ਬਿਨ ਸਰਵਣਾ ਵਜੀ ਵਧਾਈਆ, ਰਾਮਦਾਸ ਕੀਤਾ ਖਬਰਦਾਰ, ਰਾਮ ਰਾਮਾ ਪਰਦਾ ਆਪ ਉਠਾਈਆ। ਸਤਿਗੁਰ ਅਰਜਨ ਇੱਕ ਗੱਲ ਦਾ ਬਣ ਕੇ ਲਖਾਰ, ਗੁਰੂ ਗ੍ਰੰਥ ਗੁਰਦੇਵ ਦਿੱਤਾ ਬਣਾਈਆ। ਗੁਰੂ ਹਰਗੋਬਿੰਦ ਇੱਕ ਗੱਲ ਸੁਣ ਕੇ ਹੋ ਤਿਆਰ, ਸ਼ਸਤਰ ਆਪਣੇ ਤਨ ਪਹਿਨਾਈਆ। ਹਰ ਰਾਏ ਗੱਲ ਸੁਣੀ ਬਿਨ ਰਸਨਾ ਜਿਹਵਾ ਅੰਤਰ ਆਈ ਤੁਨਕਾਰ, ਜਗਤ ਨਾਦ ਬਾਹਰ ਵਜੀ ਵਧਾਈਆ। ਇੱਕ ਗੱਲ ਸੁਣ ਕੇ ਇੰਨੀ ਖੁਸ਼ੀ ਹੋਈ। ਹਰ ਕ੍ਰਿਸ਼ਨ ਸੁਣ ਕੇ ਗਮੀ ਗੱਲ ਛੱਡ ਗਿਆ ਸੰਸਾਰ। ਬਾਲ ਅਵਸਥਾ ਇੱਕੋ ਗੱਲ ਵਿੱਚ ਸਮਾਈ ਆ। ਜਿਸ ਗੱਲ ਨਾਲ ਇੱਥੇ ਬੜੀ ਤਗੜੀ ਗੱਲ ਆਉਂਦੀ ਹੈ, ਜਿੰਨੀ ਵੀ ਗੱਲ ਹੋਈ ਇੱਕ ਗੱਲ, ਇੱਥੇ ਵੀ ਪਰਮੇਸ਼ਰ ਜੀ ਨੇ ਲਿਖਿਆ ਸਤਿਗੁਰ ਸ਼ਬਦ ਦਾ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ ਇੱਕੋ ਫਿਕਰੇ 'ਚ। ਸਾਰਾ ਗ੍ਰੰਥ ਨਹੀਂ ਉਹਨਾਂ ਦੱਸਿਆ, ਚੌਵੀ ਗ੍ਰੰਥਾਂ 'ਚ ਕੋਈ ਨਹੀਂ ਗੱਲ ਕੀਤੀ, ਇੱਕੋ ਫਿਕਰੇ ਵਿੱਚ ਦੋ ਜਹਾਨਾਂ ਦਾ ਲੇਖਾ ਦੇ ਮੁਕਾਈ। ਇਸੇ ਤਰ੍ਹਾਂ ਹੀ ਪਰਮੇਸ਼ਰ ਨੇ ਉੱਥੇ ਇੱਕ ਗੱਲ ਹੀ ਚੱਲੀ ਆ। ਅੱਗੇ ਆਉਂਦਾ ਜੀ, ਸੁਣ ਕੇ ਗੁਰੂ ਤੇਗ ਬਹਾਦਰ, ਜਿਸ ਗੱਲ ਨਾਲ ਗੁਰੂ ਤੇਗ ਬਹਾਦਰ ਆਪਣਾ ਸੀਸ ਦਿੱਤਾ ਵਾਰ, ਜਗਦੀਸ਼ ਨਾਲ ਮਿਲ ਕੇ ਵੱਜੀ ਵਧਾਈ ਆ। ਪਰਮੇਸ਼ਰ ਦਾ ਹੁਕਮ ਹੋਇਆ ਤੇ ਸੀਸ ਦੇ ਦਿੱਤਾ। ਉਹ ਗੱਲ ਕੀ, ਉਹ ਲੇਖੇ ਪੈ ਗਈ, ਉਹ ਲੇਖੇ ਪੈ ਗਈ। ਇੱਕ ਗੱਲ ਦਾ ਗੋਬਿੰਦ ਬਣਿਆ ਪਹਿਰੇਦਾਰ, ਜਿਹਦੇ ਚਰਨਾਂ 'ਚ ਆਪਾਂ ਬੈਠੇ ਹਾਂ, ਪਹਿਰੇਦਾਰ ਇੱਕ ਗੱਲ ਦੇ ਉੱਤੇ ਪਹਿਰੇਦਾਰ। ਇੱਕ ਗੱਲ ਦਾ ਗੋਬਿੰਦ ਬਣਿਆ ਪਹਿਰੇਦਾਰ, ਖੰਡਾ ਆਪਣੇ ਹੱਥ ਉਠਾਈ। ਖੰਡਾ ਉਹਨਾਂ ਨੂੰ ਹੁਕਮ ਹੋਇਆ, ਉਧਰ ਖੰਡਾ ਫੜ ਲਿਆ। ਇੱਕ ਗੱਲ ਪਿੱਛੇ ਧਰਮ ਦੀ ਰੱਖਿਆ ਕੀਤੀ, ਬਣ ਆਪ ਕਰਤਾਰ, ਕੁਦਰਤ ਦਾ ਕਾਦਰ ਹੋ ਕੇ ਵੇਖ ਵਿਖਾਈਆ। ਇੱਕ ਗੱਲ ਦਾ ਭੇਵ ਖੁਲਾਇਆ, ਆਪਣੇ ਪੰਜ ਪਿਆਰ, ਆਪਣੇ ਪੰਜ ਪਿਆਰ ਪ੍ਰੇਮ ਪ੍ਰੇਮ ਵਿੱਚੋਂ ਜਣਾਈ ਆ। ਆਪਾਂ ਥੋੜਾ ਜਿਹਾ ਸ਼ਾਰਟ ਕਰ ਦਿੰਨੇ ਆ। ਸਤਿਗੁਰ ਦੀ ਇੱਕ ਗੱਲ ਜੇ ਕੋਈ ਮੰਨੇ, ਸਦਾ ਸਦਾ ਉਸ ਪ੍ਰਭੂ ਨੂੰ ਕਰੋ ਨਮਸਕਾਰ। ਉਹ ਅਸਲ 'ਚ ਇਹ ਜਿਹੜੀ ਗੱਲ ਹੈ, ਸਾਰੀ ਹੁਕਮ ਦੀ ਗੱਲ ਹੈ ਵੀ ਜਿੰਨਾ ਵੀ ਉਹ ਬਾਣੀ ਆਪਾਂ ਪਿੱਛੇ ਵੀ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ, ਪੜ੍ਹਦੇ ਕੱਚੇ, ਸੁਣਦੇ ਕੱਚੇ, ਜਿੰਨੀ ਮਰਜ਼ੀ ਆਪਾਂ ਬਾਣੀ ਪੜ੍ਹੀ ਜਾਈਏ, ਪਰ ਲੇਖ ਉਹੀ ਲੱਗਣਾ ਹੈ ਜਿਹੜਾ ਅਸੀਂ ਉਹਦਾ ਹੁਕਮ ਮੰਨ ਲਿਆ, ਉਹਨੇ ਸਾਡੇ ਤੇ ਤਰਸ ਕਰਤਾ। ਇਹੀ ਗੱਲ ਹੈ। ਅੱਗੇ ਮੈਂ ਜ਼ਿਆਦਾ ਸਮਾਪਤੀ ਕਰਦਾ ਹਾਂ, ਕਿਉਂਕਿ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਗੁਰਸਿੱਖ ਬਣਾਏ, ਉਹਨਾਂ ਨੇ ਕਿਹਾ ਹੁਣ ਮੈਂ ਚਰਖੜੀਆਂ ਤੇ ਨਹੀਂ ਚੜਾਉਣਾ, ਆਰਿਆਂ ਨਾਲ ਨਹੀਂ ਚਰਾਉਣਾ, ਚੱਲਦਿਆਂ ਫਿਰਦਿਆਂ ਪੰਜ ਵਾਰ ਢੋਲਾ ਗਾਉਣਾ ਤੇ ਸੱਚਖੰਡ ਦਿਆਂ ਫਿਰ। ਪਰ ਗਾੜੀ ਇੱਕ ਰੋੜਾ ਅਟਕ ਗਿਆ। ਉਹ ਕੀ ਆ? ਉਹ ਆਂਦੇ ਆ ਹੁਣ ਉਹਦੇ ਬਰਾਬਰ, ਉਹ ਤੇ ਉਦਣ ਚਰਖੜੀਆਂ ਤੇ ਚੜ੍ਹੇ, ਸੀਸ ਦਿੱਤੇ ਗਏ, ਪਰ ਉਹ ਥੋੜ੍ਹੀ ਜਿਹੀ ਗੱਲ ਹੋ ਗਈ ਫੇਰ। ਉਹ ਕਿਹੜੀ ਸ਼ਰ੍ਹਾ ਤਲਵਾਰ ਆ? ਵਿਆਹ ਹੋਣ ਡਿਆ, ਮੇਰੀ ਭੂਆ ਨਾ ਰੁੱਸ ਜੇ, ਮੇਰੀ ਭੈਣ ਨਾ ਰੁੱਸ ਜੇ, ਮੈਂ ਕੁੜੀ ਨੂੰ ਦਾਜ ਘੱਟ ਦਿੱਤਾ ਤਾਂ ਨਾ ਗੱਲ ਹੋਈ। ਇਹ ਜਾਣਿਆ ਕਿ ਉਹਦੇ ਬਰਾਬਰ ਆ, ਉਹ ਸਿਰ ਲੁਹਾਉਣ ਦੇ ਬਰਾਬਰ ਆ। ਤੇ ਪਰਮੇਸ਼ਰ ਕਿਹਾ ਜੇ ਤੁਸੀਂ ਇਹ ਮੰਨ ਲਓ ਤੇ ਸਮਝ ਲਓ ਉਸ ਗੱਲ ਦੇ ਤੁੱਲ ਆ, ਤੁਹਾਂ ਸਿਰ ਲੁਹਾ ਲਿਆ। ਹੁਣ ਮੈਂ ਤੁਹਾਡਾ ਉਹ ਕਰਮ ਨਹੀਂ ਕਰਨਾ ਵੀ ਹੁਣ ਤੁਸੀਂ ਆਣ ਕੇ ਕਲਯੁੱਗ ਦੇ ਵਿੱਚ ਹੁਣ ਤੁਹਾਡੇ ਫਿਰ ਮੈਂ ਸਿਰ ਲੁਹਾਉਣੇ ਆ। ਹੁਣ ਸਵੇਰ ਸਿਰਫ ਇਹੋ ਹੀ ਆ, ਲੋਕ ਲੱਜਿਆ ਛੱਡਣੀ ਸਭ ਤੋਂ ਵੱਡਾ ਜੇਰਾ, ਜੇਰਜ ਅੰਡ ਕੰਮ ਕਿਸੇ ਨਾ ਆਈਆ, ਅੱਗੇ ਜਨਮ ਭੋਗਿਆ ਬਥੇਰਾ। ਇਹ ਸਿਰਫ ਲੋਕ ਲੱਜਿਆ ਹੀ ਜਿਹੜਾ ਜੇਰਾ ਕਰਕੇ ਕਰਨੀ ਤੇ ਪਰਮੇਸ਼ਰ ਨੇ ਆ, ਕੋਈ ਜੀਵ ਨਹੀਂ ਕਰ ਸਕਦਾ। ਇਸ ਕਰਕੇ ਮਾਫ ਕਰਨਾ। ਫਿਰ ਮੈਂ ਦੋ ਕੁ ਤੁਕਾਂ ਪੜ੍ਹਨੀਆਂ ਨੇ, ਮਾਫੀ ਮੰਗ ਲਾਂਗੇ ਸੱਚੇ ਪਾਤਸ਼ਾਹ ਇਹਨਾਂ ਕੋਲ। ਵੇਖੋ ਸ਼ਰ੍ਹਾ ਕੀ ਆ, ਬਾਣੀ ਤੇ ਚਲੋ ਜ਼ਿਆਦਾ ਮੈਂ ਉਸ ਤਰ੍ਹਾਂ ਪੜ੍ਹ ਲੈਣਾ। ਵੇਖੋ ਲੋਕ ਲੱਜਿਆ ਅੱਜ ਕੀ ਹੈ, ਆ ਵੇਖੋ ਕਿੱਡੇ ਸੋਹਣੇ ਆਪਾਂ ਬਣੇ ਪਏ ਆ। ਸਾਨੂੰ ਪਹਿਰੇਵੇ ਕਿਸ ਤਰ੍ਹਾਂ ਦੇ ਚਾਹੀਦੇ ਆ, ਸਾਨੂੰ ਕੱਪੜੇ ਕਿਸ ਤਰ੍ਹਾਂ ਦੇ ਚਾਹੀਦੇ ਆ। ਉਹ ਜਿਹੜੀ ਆਤਮਾ ਆ ਉਹ ਕਹਿੰਦੀ ਆ, ਉਹ ਜਨ ਭਗਤੋ, ਤੁਹਾਡੀ ਆਤਮਾ ਦੀ ਮੋਮਬੱਤੀ ਅੰਧੇਰੇ ਵਿੱਚ ਚਾਨਣ ਰਹੀ ਵਿਖਾਈ ਆ। ਤੁਸੀਂ ਭਾਗਾਂ ਵਾਲੇ ਜੇ, ਤੁਹਾਡੀਆਂ ਆਤਮਾ ਭਾਗਾਂ ਵਾਲੀਆਂ ਆ, ਜਿਹੜੀ ਕਲਯੁਗ ਦੇ ਕੂੜੀ ਹਨੇਰੇ ਦੇ ਵਿੱਚ ਤੁਹਾਨੂੰ ਇਹ ਪ੍ਰਕਾਸ਼ ਹੋ ਰਿਹਾ, ਐਸੀ ਮੋਮਬੱਤੀ ਅੰਦਰ ਜਗੀ ਪ੍ਰਭੂ ਦੀ ਕਿਰਪਾ ਦੀ। ਅੰਧੇਰੇ ਵਿੱਚ ਚਾਨਣ ਰਹੀ ਵਿਖਾਈ ਆ, ਬਿਨਾਂ ਪ੍ਰਕਾਸ਼ ਤੋਂ ਪ੍ਰਕਾਸ਼ ਵੇਖਣ ਅੱਖੀਂ। ਉੱਥੇ ਕੋਈ ਬਲਬ ਦੀ ਲੋੜ ਨਹੀਂ, ਬਿਨਾਂ ਪ੍ਰਕਾਸ਼ ਤੋਂ ਤੁਹਾਡਾ ਅਗਲਾ ਨੇਤਰ ਖੁੱਲਿਆ ਹੋਇਆ। ਬਿਨਾਂ ਪ੍ਰਕਾਸ਼ ਤੋਂ ਨੇਤਰ ਕੰਮ ਕਿਸੇ ਨਾ ਆਈਆ। ਜੇ ਅੱਜ ਪ੍ਰਭੂ ਦੇ ਦਰਸ਼ਨ ਨਹੀਂ ਹੈ, ਪ੍ਰਭੂ ਨਹੀਂ ਮਿਲਿਆ, ਤੇ ਸੰਸਾਰ ਵਾਲੇ ਹੁਣ ਕੋਈ ਸਾਡਾ ਜੀਵਨ ਬੇਕਾਰ ਹੈ। ਸਾਡਾ ਜੀਵਨ ਕਿਹਦੇ ਨਾਲ ਆ? ਇਹਦੇ ਨਾਲ ਆ। ਮਾਫ ਕਰਨਾ, ਮੈਂ ਦੋ ਮਿੰਟ ਸਮਾਂ ਵੱਧ ਲੈ ਰਿਹਾ।
ਅੰਧੇਰੇ ਵਿੱਚ ਚਾਨਣ ਰਹੀ ਵਿਖਾਈਆ, ਬਿਨਾ ਪ੍ਰਕਾਸ਼ ਤੋਂ ਪ੍ਰਕਾਸ਼ ਵੇਖਣ ਅੱਖੀਂ, ਬਿਨਾ ਪ੍ਰਕਾਸ਼ ਤੋਂ ਨੇਤਰ ਕੰਮ ਕਿਸੇ ਨਾ ਆਈਆ। ਮੈਨੂੰ ਪੈਂਦੀ ਗਸ਼ੀ ਆਬੇ ਹਜਾਤ ਮੁਖ ਨਾ ਕੋਈ ਚਵਾਈ। ਮੈਂ ਗ੍ਰੰਥੀਆਂ ਪੰਥੀਆਂ ਕੋਲੋਂ ਅੱਕੀ ਅੱਕ ਕੇ ਰਹੀ ਜਣਾਈ ਆ, ਇਹ ਦੁਨੀਆਦਾਰਾਂ ਦੀ ਢੱਕੀ ਠੱਗ ਚੋਰ ਵਿੱਚ ਬੈਠੇ ਨਜ਼ਰੀ ਆਈ ਆ। ਅੱਜ ਤੋਂ ਸਾਰੇ ਕਰ ਲੋ ਪੱਕੀ, ਪੱਕਾ ਨਾਤਾ ਲਓ ਜੜਾਈ ਆ। ਜਿਹੜੀ ਆਤਮਾ ਤੁਹਾਡੇ ਵਿੱਚ ਰੱਖੀ, ਜਦੋਂ ਚਾਹੇ ਫੂਕ ਮਾਰ ਕੇ ਦੇ ਬੁਝਾਈ ਆ। ਨਾ ਕਿਸੇ ਦੀ ਨਾਰ, ਨਾ ਕਿਸੇ ਦਾ ਪਤੀ, ਹੈਟ ਪੈਟ ਸਜਾ ਕੇ, ਸਾੜੀ ਬੂਟ ਲਗਾ ਕੇ, ਟੇਢਾ ਚੀਰ ਕਢਾ ਕੇ, ਉਹ ਵਾਲ ਬਣਾਉਟੀ ਬਣਾ ਕੇ, ਕਾਂਟੀ ਕਾਂਟੇ ਕੰਨੀ ਲਟਕਾ ਕੇ, ਚੂੜੀਆਂ ਗੁੱਟਾਂ ਨਾਰ ਲਾ ਕੇ, ਲੋਕ ਮਾਰਦਿਆਂ ਬਾਜ਼ਾਰਾਂ ਵਿੱਚ ਟਹਿਲਣ ਕੋਈ ਨਾ ਜਾਈਆ। ਸੱਚੇ ਪਾਤਸ਼ਾਹ ਅਸਲ ਹੁਕਮ ਹੈ, ਜਿਹੜਾ ਮੇਰਾ ਭਗਤ ਹੈ, ਗੁਰਸਿੱਖ ਹੈ, ਇਹ ਦੁਆਰਾ ਤੇ ਬਹੁਤ ਦੂਰ ਆ, ਜੇਠੂਵਾਲ ਤਾਂ ਬਹੁਤ ਦੂਰ ਆ, ਉਹਨੂੰ ਵਰਜਿਤ ਹੈ, ਉਹ ਲੋਕ ਮਾਤ ਦੇ ਬਾਜ਼ਾਰਾਂ 'ਚ ਨਹੀਂ ਜਾ ਸਕਦਾ, ਉਹ ਰਿਸ਼ਤੇਦਾਰੀ 'ਚ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਉਹਦੇ ਬਾਣੇ ਸਦਾ ਰਹਿਣਗੇ। ਇੱਕ ਸਕਿੰਟ ਰੁਕ ਜਾਓ, ਕੋਈ ਨਹੀਂ। ਦੇਖੋ ਇਹ ਜੈਕਾਰੇ ਵੀਰ ਜੀ ਲੱਗ ਜਾਣੇ ਆ, ਠੀਕ ਆ, ਮੇਰੇ ਸ਼ਬਦ ਨਾ ਤੁਹਾਨੂੰ ਮਾਫ ਕਰਦੇ ਹੋਣਗੇ, ਮੈਂ ਇਹ ਨਹੀਂ ਗੱਲ ਸੋਚਦਾ। ਦੇਖੋ ਇੱਕ ਮਾਫ ਕਰਨਾ ਥੋੜਾ ਜਿਹਾ। ਦੇਖੋ ਜਿਸ ਪਾਇਆ ਤਿਸ ਆਪਣਾ ਆਪ ਗਵਾ ਕੇ। ਅੱਗੇ ਆਉਂਦਾ ਅਜੀਤ ਸਿੰਘ ਕਸਬੀ ਬਟਾਲੇ ਵਾਲੇ ਸੀਗੇ, ਉਹਦੇ 'ਚ ਮੈਂ ਮਾਫ ਕਰਨਾ, ਮੈਂ ਇਹਨਾਂ ਕੋਲ ਮਾਫੀ ਮੰਗੂੰਗਾ। ਅਜੀਤ ਸਿੰਘ ਕਸਬੀ ਜਰਾ ਉੱਠ ਖਾਂ ਤੈਨੂੰ ਦਸੀਏ ਸਮਝਾ ਕੇ ਕਿ ਮਜਬਾਂ ਚਾਲ ਚਲਾਈ ਆ। ਵੇਖੋ ਐਡੀ ਗੱਲ ਵੱਡੀ ਤਗੜੀ ਆ ਰਹੀ ਆ, ਸਤਿਗੁਰ ਸ਼ਬਦ ਤੇ ਇੱਕ ਬੰਨੇ ਅਸੀਂ ਆ। ਅਜੀਤ ਸਿੰਘ ਕਸਬੀ ਜਰਾ ਉੱਠ ਖਾਂ ਤੈਨੂੰ ਦਸੀਏ ਸਮਝਾ ਕੇ ਕਿ ਮਜਬਾਂ ਚਾਲ ਚਲਾਈ ਆ, ਭਲਾ ਕੋਈ ਤੈਨੂੰ ਮੇਰੇ ਨਾਲੋਂ ਲੈ ਜੇ ਭਰਮਾ ਕੇ, ਗੱਲਾਂ ਝੂਠੀਆਂ ਸੱਚੀਆਂ ਸੁਣਾਈ ਆ। ਜੇ ਸਤਿਗੁਰ ਦਾ ਸ਼ਬਦ ਰੂਪੀ ਦਰਸ਼ਨ ਕੀਤਾ ਆ ਕੇ, ਉਹ ਬਿਨਾਂ ਸਤਿਗੁਰ ਤੋਂ ਨਾਤਾ ਨਾ ਕਿਸੇ ਨਾਲ ਰਖਾਈ ਆ। ਇਸੇ ਕਰਕੇ ਮਨਸੂਰ ਨਾਰਾ ਲਾਇਆ ਸੂਲੀ ਉੱਤੇ ਜਾ ਕੇ, ਉਹ ਮੇਰਾ ਐਨ ਹੱਕ ਖੁਦਾ, ਉਹ ਲੋਕਾਂ ਮੈਨੂੰ ਭੈਣ ਦਾ ਯਾਰ ਦੱਸਿਆ ਬਣਾ ਕੇ, ਉਹ ਬੋੜੀ ਮੇਰੀ ਦੁਹਾਈ ਆ, ਕੋਈ ਵੇਖ ਲੋ ਅਜ਼ਮਾ ਕੇ, ਖੱਲਾਂ ਲਾਹੁੰਦਿਆਂ ਨੂੰ ਆਪਣਾ ਨੂਰ ਦੇ ਚਮਕਾਈ ਆ। ਇਸੇ ਵਿੱਚ ਹੀ ਵੀਰ ਜੀ ਜੀਵ ਆਤਮਾ ਹੈ ਭੁੱਲਣ ਹਾਰਿਆ ਤੇ ਸ਼ਹਿਨਸ਼ਾਹ ਜੀ ਬਖਸ਼ਣ ਯੋਗ ਨੇ। ਇਹ ਵੀਰ ਜੀ ਕੋਲੋਂ ਮੈਂ ਮਾਫੀ ਮੰਗ ਲੂੰਗਾ, ਪਰੇ ਹੋ ਕੇ, ਕੋਈ ਗੱਲ ਨਹੀਂ। ਤੇ ਸੱਚੇ ਪਾਤਸ਼ਾਹ ਦਇਆ ਕਰਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।